ਇਹ ਗੱਲ ਹਮੇਸ਼ਾ ਦੀਵਾਨਾਂ ਵਿੱਚ ਬਹੁਤ ਵਾਰ ਕਹੀਦੀ ਹੈ, ਜਿਹੜੀ ਚੀਜ਼ ਕੋਲ ਹੋਵੇ ਨਾ ਗੁਰਮੁਖੋ, ਸਾਡਾ ਜਿਹੜਾ ਦਿਮਾਗ ਹੈ, ਸਾਡਾ ਮਾਈਂਡ ਹੈ, ਇਹ ਇਦਾਂ ਦਾ ਬਣਿਆ ਹੋਇਆ ਹੈ ਕਿ ਉਹਦੀ ਵੈਲਿਊ ਨਹੀਂ ਕਰਦਾ, ਉਹਦੀ ਕਦਰ ਨਹੀਂ ਕਰਦਾ। ਦੁਨੀਆ ਵਿੱਚ ਜੇ ਪੁੱਛਿਆ ਜਾਵੇ ਨਾ ਵੀ ਕੀਮਤੀ ਚੀਜ਼ ਕਿਹੜੀ ਹੈ, ਕੀਮਤੀ ਚੀਜ਼ ਕਿਹੜੀ ਹੈ ਜੇ ਪੁੱਛਿਆ ਜਾਵੇ, ਤੇ ਕੀਮਤੀ ਚੀਜ਼ ਉਹੀ ਹੈ ਜਿਹੜੀ ਸਾਡੇ ਕੋਲ ਹੈ ਨਹੀਂ, ਜਿਹੜੀ ਸਾਡੇ ਤੋਂ ਦੂਰ ਹੈ। ਜਿਹੜੀ ਚੀਜ਼ ਸਾਡੇ ਨੇੜੇ ਆ ਜਾਂਦੀ ਹੈ, ਸਾਨੂੰ ਪ੍ਰਾਪਤ ਹੋ ਜਾਂਦੀ ਹੈ, ਉਹ ਸਾਡੇ ਮਾਈਂਡ ਵਿੱਚ ਉਹਦੀ ਕੀਮਤ ਖਤਮ ਹੋ ਜਾਂਦੀ ਹੈ। ਸਾਡਾ ਮਾਈਂਡ ਸੈੱਟ ਇਦਾਂ ਦਾ ਹੈ, ਗੱਡੀ ਸ਼ੋਰੂਮ ਵਿੱਚ ਖੜੀ ਹੈ, ਬੜੀ ਵਧੀਆ ਲੱਗੇਗੀ, ਯਾਰ ਕਿਤੇ ਮੇਰੇ ਕੋਲ ਹੋਵੇ। ਆ ਫੋਰਚੂਨਰ ਗੱਡੀ ਖੜੀ ਹੈ, ਕੋਈ ਸਕੋਰਪੀਓ ਗੱਡੀ ਖੜੀ ਹੈ, ਬੰਦਾ ਸ਼ੋਰੂਮ ਵਿੱਚ ਵੇਖਦਾ ਹੈ, ਸ਼ੋਰੂਮ ਵਿੱਚ ਪਈ ਐ ਲੱਗਦਾ ਹੈ ਵੀ ਕਿਤੇ ਮੇਰੇ ਕੋਲ ਹੋਵੇ। ਆ ਗਈ, ਲੈ ਲਈ ਗੱਡੀ, ਮਹੀਨਾ ਕੁ ਸ਼ੌਂਕ ਸੀ, ਰਿਸ਼ਤੇਦਾਰੀਆਂ 'ਚ ਗੇੜੇ ਦੇ ਲਏ, ਬਾਜ਼ਾਰਾਂ 'ਚ ਘੁੰਮ ਲਿਆ, ਮਹੀਨੇ ਕੁ ਬਾਅਦ ਮੁੜ ਕੇ ਉਹ ਖੜੀ ਹੈ ਬਾਹਰ, ਉਹਦੇ ਤੇ ਕੱਪੜਾ ਵੀ ਨਹੀਂ ਮਾਰਦਾ, ਚਾਅ ਲਹਿ ਗਿਆ। ਨੇੜੇ ਜਿਹੜੀ ਚੀਜ਼ ਆ ਗਈ ਉਹਦੀ ਵੈਲਿਊ ਖਤਮ ਹੋ ਗਈ। ਜਿੰਨਾ ਕਲੋਜ਼ ਆ ਜਾਂਦੀ ਹੈ ਕੋਈ ਚੀਜ਼, ਫੋਨ ਮੇਰੇ ਹੱਥ 'ਚ ਫੜਿਆ ਹੈ, ਮੈਂ ਗੁਰਬਾਣੀ ਵੇਖ ਰਿਹਾ ਸੀ, ਫੋਨ ਇੱਥੇ ਹੈ ਤੇ ਦਿਸਦਾ ਹੈ, ਜਿੰਨਾ ਮੇਰੇ ਨੇੜੇ ਆਈ ਜਾਣਾ ਹੈ, ਇਹਨੇ ਦਿਸਣੋਂ ਬੰਦ ਹੋ ਜਾਣਾ ਹੈ। ਸੱਜਣੋ, ਤੁਹਾਡੇ 'ਚ ਬੜਿਆਂ ਬੰਦਿਆਂ ਨੇ ਪਰਫਿਊਮ ਲਾਏ ਐ, ਅਤਰ ਲਾਏ ਐ, ਪਰ ਜਦੋਂ ਪਰਫਿਊਮ ਲਾਈਦਾ ਹੈ, ਇੱਕ ਵਾਰ ਸਮੈਲ ਆਉਂਦੀ ਹੈ, ਜਦੋਂ ਲੱਗ ਗਿਆ ਸਾਨੂੰ ਤੇ ਪਤਾ ਹੀ ਨਹੀਂ ਲੱਗਦਾ ਮੈਂ ਪਰਫਿਊਮ ਲਾਇਆ ਹੋਇਆ। ਕਈ ਕਹਿਣਗੇ ਇੰਨਾ ਤੇਜ਼ ਲਾਈ ਫਿਰਦਾ, ਸਾਨੂੰ ਨਹੀਂ ਪਤਾ ਲੱਗਦਾ ਵੀ ਇਹ ਤੇਜ਼ ਹੈ। ਜਦੋਂ ਆਪਾਂ ਲਾਉਂਦੇ ਆ, ਸਾਨੂੰ ਸਮੈਲ ਆਉਣੋਂ ਹੀ ਹਟ ਜਾਂਦੀ ਹੈ, ਸਾਨੂੰ ਮਹਿਕ ਆਉਣੋਂ ਹਟ ਜਾਂਦੀ ਹੈ। ਜਿਹੜੀ ਚੀਜ਼ ਸਾਡੇ ਨੇੜੇ ਆ ਜਾਂਦੀ ਹੈ ਉਹਦੀ ਕਦਰ ਘਟ ਜਾਂਦੀ ਹੈ, ਵੈਲਿਊ ਖਤਮ ਹੋ ਜਾਂਦੀ ਹੈ। ਮੈਂ ਬੁਲਟ ਲੈਣਾ, ਮੈਂ ਮੋਟਰਸਾਈਕਲ ਲੈਣਾ, ਲੈ ਲਿਆ, ਆ ਗਿਆ, ਮਹੀਨਾ ਚਾਅ ਰਹਿੰਦਾ, ਮੁੜ ਕੇ ਕੱਪੜਾ ਵੀ ਨਹੀਂ ਮਾਰਿਆ, ਚਾਅ ਖਤਮ ਹੋ ਗਿਆ। ਵਿਆਹ ਹੋਣਾ, ਵਿਆਹ ਹੋਣਾ, ਵਿਆਹ ਹੋਣਾ, ਸਾਲ ਸਾਲ ਪਹਿਲਾਂ ਤਿਆਰੀਆਂ ਕਰ ਰਹੇ ਸੀ, ਪਤਾ ਨਹੀਂ ਕੀ ਹੋ ਜਾਣਾ ਹੈ। 2 ਮਹੀਨੇ ਬਾਅਦ ਉਹੀ ਘਰ ਵਾਲਾ, ਉਹੀ ਘਰ ਵਾਲੀ, ਵੈਲਿਊ ਖਤਮ ਕਰ ਲਈ। ਹੁਣ ਚਾਅ ਮਰ ਗਿਆ, ਫੀਲ ਮਰ ਗਈ। ਰਿਸ਼ਤੇ ਹੈਗੇ ਐ ਪਰ ਫੀਲ ਹੈ ਨਹੀਂ। ਜਿਵੇਂ ਹੀ ਨੇੜੇ ਆਏ ਉਵੇਂ ਹੀ ਕਦਰ ਘਟ ਗਈ, ਵੈਲਿਊ ਘਟ ਗਈ। ਤੇ ਗੁਰਮੁਖੋ, ਜਿਹੜੀ ਚੀਜ਼ ਦੂਰ ਹੁੰਦੀ ਹੈ ਉਹਦੀ ਕਦਰ ਹੈ। ਮਾਵਾਂ ਘਰੇ ਫਿਰਦੀਆਂ ਐ, ਸਾਰਿਆਂ ਦੇ ਘਰੇ ਮਾਵਾਂ ਜਿਉਂਦੀਆਂ ਰਹਿਣ।
ਅੱਜ ਜਿਉਂਦੀਆਂ ਮਾਵਾਂ ਘਰੇ ਹੀ ਬੈਠੀ ਹੈ ਬੇਬੇ, ਬੇਬੇ ਘਰੇ ਹੀ ਹੈ, ਬੀਬੀ ਘਰੇ ਹੀ ਹੈ। ਜਿੱਦਣ ਮਰ ਗਈ ਉਹਦੇ ਪਤਾ ਲੱਗਦਾ ਮਾਂ ਚੀਜ਼ ਕੀ ਹੈ। ਮਾਂ ਬਿਨਾ ਘਰ ਸੁੰਨਾ ਹੋ ਗਿਆ, ਪਿਤਾ ਬਿਨਾ ਘਰ ਸੁੰਨਾ ਹੋ ਗਿਆ। ਜਿਹੜੀ ਚੀਜ਼ ਕੋਲ ਹੈ ਉਹਦੀ ਵੈਲਿਊ ਨਹੀਂ, ਕਦਰ ਨਹੀਂ, ਕੀਮਤ ਨਹੀਂ। ਜਿਹੜੀ ਚੀਜ਼ ਦੂਰ ਹੈ ਉਹ ਦਿਸਦੀ ਹੈ। ਇਸੇ ਤਰ੍ਹਾਂ ਅੱਜ ਤੁਸੀਂ ਜ਼ਮਾਨੇ ਨੂੰ ਵੇਖੋ, ਪੁਰਾਣਾ ਵੇਲਾ ਐ ਸੀ, ਪੁਰਾਣਾ ਵੇਲਾ ਐ ਸੀ। ਉਹ ਪੁਰਾਣਾ ਵੇਲਾ ਪਤਾ ਕਿਉਂ ਵਧੀਆ ਲੱਗਦਾ ਹੈ? ਕਿਉਂਕਿ ਬੀਤ ਚੁੱਕਿਆ ਹੈ, ਅੱਜ ਕੋਲ ਨਹੀਂ ਹੈ। ਜੇ ਸਾਡੇ ਵਰਗਿਆਂ ਨੂੰ ਪੁਰਾਣਾ ਵੇਲਾ ਅੱਜ ਮਿਲ ਜਾਏ ਨਾ, 30-40 ਸਾਲ ਪਹਿਲਾਂ ਵਾਲਾ, ਅਸੀਂ ਕਵਾਂਗੇ ਛੇਤੀ ਲੈ ਜਾਓ ਨਵੇਂ ਵਾਲੇ ਵੇਲੇ 'ਚ, ਸੁੱਖ ਸਹੂਲਤਾਂ ਨੇ ਬੜੀਆਂ, ਬਾਥਰੂਮ ਬਣੇ ਨੇ, ਘਰ ਵਧੀਆ, ਤਰ੍ਹਾਂ ਤਰ੍ਹਾਂ ਦੀਆਂ ਰਸੋਈਆਂ ਐ। ਅਸੀਂ ਇੱਕ ਮਿੰਟ ਨਹੀਂ ਠਹਿਰ ਸਕਦੇ ਪੁਰਾਣੇ ਸਮੇਂ ਦੇ ਵਿੱਚ। ਪਰ ਸਾਨੂੰ ਅੱਜ ਕੀ ਹੈ, ਪ੍ਰੈਜ਼ੈਂਟ ਜਿਹੜਾ ਟਾਈਮ ਹੈ, ਵਰਤ ਰਿਹਾ ਜਿਹੜਾ ਟਾਈਮ ਹੈ, ਉਹਦੀ ਕਦਰ ਨਹੀਂ। ਪਿੱਛੇ ਤੁਰੇ ਫਿਰਦੇ ਹਾਂ ਜਾਂ ਅੱਗੇ ਬਾਰੇ ਸੋਚਦੇ ਰਹਿੰਦੇ ਹਾਂ। ਦਿਮਾਗ ਪ੍ਰੈਜ਼ੈਂਟ ਵਿੱਚ ਨਹੀਂ ਆਉਂਦਾ।